ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸ਼ੰਭੂ ਬਾਰਡਰ ਦੇ ਉੱਤੇ ਹਾਲਾਤ ਤ/ਣਾ/ਅ/ਪੂ/ਰ/ਨ ਹੋਏ ਨੇ। ਦਰਅਸਲ ਆਲੇ ਦਾਲੇ ਦੇ ਲੋਕ ਅਤੇ ਵਪਾਰੀ ਨੇ ਜਿਹੜੇ ਉਹ ਸ਼ੰਭੂ ਬਾਰਡਰ ਉੱਤੇ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਰਸਤਾ ਖੋਲ੍ਹਣ ਦੀ ਮੰਗ ਕੀਤੀ ਜਾ ਰਹੀ ਸੀ। ਤਾਂ ਇਸੇ ਦੌਰਾਨ ਕਿਸਾਨਾਂ ਦੇ ਨਾਲ ਉਹਨਾਂ ਦੀ ਬਹਿਸਬਾਜ਼ੀ ਹੁੰਦੀ ਹੈ। ਤਾਂ ਕਿਸਾਨਾਂ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ BJP ਦੇ ਜਿਹੜੇ ਬੰਦੇ ਨੇ ਉਹ ਸ਼ੰਭੂ ਬਾਰਡਰ ਉੱਤੇ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਸ ਬਾਬਤ ਇੱਕ ਬਿਆਨ ਵੀ ਜਾਰੀ ਕੀਤਾ ਗਿਆ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਰਸਤੇ ਨੇ ਜਿਹੜੇ ਉਹ ਸਰਕਾਰ ਦੇ ਵੱਲੋਂ ਬੰਦ ਕੀਤੇ ਗਏ ਨੇ। ਤਾਂ ਸ਼ੰਭੂ ਬਾਰਡਰ ਉੱਤੇ ਖੂਬ ਹੰਗਾਮਾ ਹੈ ਜਿਹੜਾ ਹੋਇਆ ਹੈ, ਜਿੱਥੇ ਪ੍ਰਦਰਸ਼ਨਕਾਰੀ ਕਿਸਾਨਾਂ ਦੀ ਤਿੱਖੀ ਬਹਿਸਬਾਜ਼ੀ ਆ ਜਿਹੜੀ ਉਹ ਹੋਈ ਹੈ। ਹੰਗਾਮੇ ਦੇ ਵਿੱਚ ਕਿਸਾਨਾਂ ਨੇ ਦੋਸ਼ ਲਾਏ ਨੇ ਕਿ ਭਾਜਪਾ ਦੇ ਵੱਲੋਂ ਭੇਜੇ ਬੰਦਿਆਂ ਦੇ ਵੱਲੋਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਾਣਕਾਰੀ ਮਿਲੀ ਹੈ ਕਿ ਸ਼ੰਭੂ ਬਾਰਡਰ ਦੇ ਨੇੜੇ ਲੱਗਦੇ ਪਿੰਡਾਂ ਦੇ ਲੋਕ ਅਤੇ ਵਪਾਰੀ ਇਕੱਠੇ ਹੋ ਕੇ ਧਰਨੇ ਵਾਲੀ ਥਾਂ ਉੱਤੇ ਪਹੁੰਚੇ ਸਨ। ਉਹਨਾਂ ਵੱਲੋਂ ਬਾਰਡਰ ਖੋਲ੍ਹਣ ਦੀ ਮੰਗ ਆ ਜਿਹੜੀ ਉਹ ਕੀਤੀ ਜਾ ਰਹੀ ਸੀ। ਦੂਜੇ ਪਾਸੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਦੋਸ਼ ਹੈ ਕਿ ਇਹ ਭਾਜਪਾ ਦੇ ਵੱਲੋਂ ਭੇਜੇ ਗਏ ਲੋਕ ਸਨ। ਕਿਸਾਨਾਂ ਵੱਲੋਂ ਦੋਸ਼ ਲਗਾਇਆ ਗਿਆ ਹੈ ਕਿ ਇਹਨਾਂ ਲੋਕਾਂ ਨੇ ਇਕੱਠੇ ਹੋ ਕੇ ਕਿਸਾਨੀ ਧਰਨੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਕਿਸਾਨ ਲੀਡਰਾਂ ਦਾ, ਆਓ ਦੇਖਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਮੋਰਚਿਆਂ ਵੱਲੋਂ ਦਿੱਲੀ ਅੰਦੋਲਨ 2 ਚੱਲ ਰਿਹਾ ਹੈਗਾ, ਉਹਨੂੰ 132ਵਾਂ ਦਿਨ ਲਗਭਗ ਉੱਥੇ ਹੋ ਗਿਆ ਔਰ ਲਗਭਗ 13 ਫਰਵਰੀ ਤੋਂ ਪਹਿਲੋਂ 6 ਦਿਨ ਸਰਕਾਰ ਨੇ ਕੰਧਾਂ ਕੱਢ ਕੇ ਸਾਰੇ ਰਾਹ ਜਿਹੜੇ ਆ ਰੋਕੇ ਹੋਏ ਆ। ਅਸੀਂ ਉਦੋਂ ਤੋਂ ਕਹਿ ਰਹੇ ਹਾਂ ਵੀ ਰਾਹ ਖੋਲ੍ਹੇ ਜਾਣ, ਇਹਦੇ ਨਾਲ ਪੰਜਾਬ ਦਾ ਅਰਥਚਾਰਾ, ਪੰਜਾਬ ਦੇ ਵਪਾਰੀ, ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ। ਔਰ ਜਿਵੇਂ ਤੁਹਾਨੂੰ ਪਤਾ ਸੀ, ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ 2 ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ, ਔਰ ਉਹ ਸੱਚ ਸਾਬਤ ਹੋਇਆ। ਬੇਸ਼ੱਕ ਅੱਜ ਜੂਨ ਹੀ ਚੱਲ ਰਿਹਾ। ਭਾਜਪਾ ਦੇ ਗੁੰਡੇ, ਭਾਜਪਾ ਦੇ ਸਮਰਥਕ, ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਭਾਜਪਾ ਦੇ, ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ, ਸ਼ੰਭੂ ਸਟੇਜ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ। ਔਰ ਜਿਹੜੀ Bhagwant Mann ਦੀ ਪੁਲਿਸ ਆ, ਮੂਕ ਦਰਸ਼ਕ ਬਣੀ ਰਹੀ ਆ ਕਿ Bhagwant Mann ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ ਹੈਗਾ। ਔਰ ਇਹ ਤੁਹਾਨੂੰ ਪਤਾ ਹੋਊਗਾ, ਪਿਛਲਾ ਦਿੱਲੀ ਅੰਦੋਲਨ 2 ਉੱਤੇ ਵੀ ਸਿੰਘੂ ਦੀ ਸਟੇਜ ਤੇ ਭਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ 100-150 ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ, ਤੁਹਾਨੂੰ ਪਤਾ ਹੀ ਹੈਗਾ ਵਾ। ਇੱਥੇ ਸਿਕਿਉਰਿਟੀ ਹੈਗੀ ਪੰਜਾਬ ਪੁਲਿਸ ਦੀ। ਤੋਂ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ, ਜਿਨ੍ਹਾਂ ਨੂੰ ਭਾਜਪਾ ਪਸੰਦ ਆ, ਵੀ ਜੇ ਇਹ ਪੰਜਾਬ ਚ ਆ ਕੇ ਇਹ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭਿੜਨਗੇ ਤੁਹਾਨੂੰ।
ਇਹ ਜਾਤਾਂ ਦੇ ਨਾਂ ਤੇ ਲੜਾਉਣਗੇ। ਔਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਗਏ ਹੈਗੇ ਆ, ਪੰਜਾਬ 'ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ, ਔਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ, ਹੁਣ ਇਹਨਾਂ ਨੂੰ ਲੱਗਦਾ ਵਾ ਵੀ ਇਹ ਮੰਗਾਂ ਮੰਨਣ ਤੋਂ ਬਗੈਰ ਇਹਨਾਂ ਕੋਲ ਕੋਈ ਗੁਜ਼ਾਰਾ ਨਹੀਂ ਹੈਗਾ। ਫਿਰ ਆਪਦੇ ਸਮਰਥਕ ਅਸੀਂ ਇਕੱਲੇ ਇਕੱਲੇ ਦੀ ਫੋਟੋ ਔਰ ਪਿੰਡਾਂ ਤੋਂ ਸ਼ਨਾਖਤ ਕਰਵਾ ਦਿਆਂਗੇ, ਇਹ ਬੰਦਿਆਂ ਨੇ ਜੋ ਕੁਝ ਕੀਤਾ ਅੱਜ ਜਾ ਕੇ ਸ਼ੰਭੂ ਬਾਰਡਰ ਤੇ। ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ, ਪੁਆਧ ਦੇ ਲੋਕ ਨੇ, ਇਹ 13 ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ। ਜਿੰਨਾ ਉਹਨਾਂ ਦਾ ਸਹਿਯੋਗ ਆ, ਉਹਦਾ ਕੋਈ ਦੇਣ ਦਿੱਤਾ ਨਹੀਂ ਜਾ ਸਕਦਾ। ਇਹ ਸਥਾਨਕ ਲੋਕਾਂ ਦੇ ਨਾਂ ਤਾਂ ਦੇ ਭਾਜਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ, ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਆ, ਕੋਈ ਨਵੀਆਂ ਲਾਸ਼ਾਂ ਟਕਰਾ ਕੇ ਆਪ ਵਿਛਾਉਣ ਦਾ ਇਰਾਦਾ ਹੁਣ ਭਾਜਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ। ਤੁਹਾਡੀ ਸਿਕਿਉਰਿਟੀ ਆ, ਤੁਸੀਂ ਪੁੱਛੋ ਆਪਦੇ ਐਸਐਸਪੀ ਨੂੰ ਉਹ ਕਿੱਥੇ ਆ। ਐਡੇ ਵੱਡੇ ਅੰਦੋਲਨ ਦੀ ਰਾਖੀ ਕਰਨੀ, ਤੁਸੀਂ ਕਿੱਥੇ ਹੈਗੇ ਜੇ? ਜਾਂ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ, ਫਿਰ ਤੁਸੀਂ ਕਿਉਂ ਨਹੀਂ ਕਦਮ ਚੱਕੇ ਹੈਗੇ? ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ, ਆ ਲੋਕਲ ਪੁਆਧੀਆਂ ਨੂੰ ਬੇਨਤੀ ਕਰਦੇ, ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ। ਆਗੂਆਂ ਨੂੰ ਬੇਨਤੀ ਕਰ ਰਹੇ ਹਾਂ, ਇਸ ਹਮਲੇ ਦਾ ਭਾਜਪਾ ਮੋਦੀ ਦੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਬਿਲਕੁਲ ਡਰਨ ਡੁਰਨ ਵਾਲੇ ਨਹੀਂ ਹੈਗੇ। ਅਰੇ ਭਾਜਪਾ ਪਹਿਲੋਂ ਵੀ ਚਾਲ ਚੱਲਦੀ ਰਹੀ, ਪਹਿਲੋਂ ਵੀ ਇਹਨਾਂ ਦੇ ਮੂੰਹ ਭੰਨੇ ਆ, ਅੱਗੇ ਵੀ ਮੂੰਹ ਭੰਨਾਂਗੇ। ਔਰ ਹੁਣ ਭਾਜਪਾ ਮੋਦੀ ਸਰਕਾਰ ਆਪਦੇ ਚੈਨਲਾਂ ਤੇ ਪਹਿਲੋਂ ਵੀ ਜਦੋਂ ਆਏ ਸੀ ਮੀਡੀਆ ਨਾਲ ਸੀਗਾ, ਰਸੂਖ ਵਾਲਿਆਂ ਨਾਲ ਮੀਡੀਆ ਹੁੰਦਾ ਵਾ, ਅਸੀਂ ਕੋਈ ਇਤਰਾਜ਼ ਨਹੀਂ ਕਰਦੇ ਮੀਡੀਆ ਤੇ। ਹੁਣ ਇਹਨਾਂ ਚੈਨਲਾਂ ਤੇ ਪਰਸੈਪਸ਼ਨ ਬਣਾਉਣ ਦਾ ਯਤਨ ਕੀਤਾ ਜਾਊਗਾ ਔਰ ਜੋ ਭਾਜਪਾ ਦਾ ਮੇਨ ਸਟ੍ਰੀਮ ਮੀਡੀਆ ਵੇ ਵਿਖਾਲੂਗਾ। ਯੂਪੀ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਜੁੱਤੀ ਵੱਜੀ, ਉਹਨੂੰ ਕਿਸੇ ਮੀਡੀਆ ਨੇ ਨਹੀਂ ਵਿਖਾਲਿਆ ਹੈਗਾ, ਕੁਝ ਚੰਦ ਨਿਰਪੱਖ ਅਖਬਾਰਾਂ ਤੋਂ ਇਲਾਵਾ। ਇਸ ਕਰਕੇ ਇਹ ਸਾਜ਼ਿਸ਼ ਰਚੀ ਜਾਈ ਆ। ਕਿਸਾਨੋ ਮਜ਼ਦੂਰੋ ਤਗੜੇ ਹੋ ਜਾਓ, ਅਸੀਂ ਇਹਦਾ ਜਵਾਬ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਆਪਣੇ ਵੱਲੋਂ ਸ਼ਾਂਤੀ ਬਣਾ ਕੇ ਰੱਖਣੀ ਆ ਔਰ ਦੇਖੋ ਆਉਣ ਵਾਲੇ ਸਮੇਂ ਵਿੱਚ ਕਿਵੇਂ ਇਹਨਾਂ ਗੱਲਾਂ ਦਾ ਜਵਾਬ ਦਿੰਦੇ ਆ। ਹਰਿਆਣੇ ਔਰ ਮਹਾਰਾਸ਼ਟਰ ਦੇ ਲੋਕ ਭਾਜਪਾ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਗੇ। ਧੰਨਵਾਦ।
आज शंभू मोर्चे के ऊपर अंबाला कपड़ा मार्केट के प्रधान विशाल बत्रा गुलाटी कुछ गुंडों के साथ यहाँ किसानों के ऊपर हमला किया। हम बताना चाहते हैं कपड़ा मार्केट के सभी दुकानदार साथियों को और उनके जो प्रधान हैं उनको कि ये रास्ता हमने पहले भी कहा था कि हमने बंद नहीं किया, ये आपकी सरकार BJP ने बंद किया है। और लेकिन 3-4 बार उनको हम समझा भी चुके हैं। हम बताना चाहते हैं बत्रा साहब, जो गुंडागर्दी आप लोग हम किसानों के ऊपर, हमारी महिलाओं के ऊपर, औरतों के ऊपर आप हमें धमकाना चाहते हैं, हम धमकने वाले नहीं हैं, डरने वाले नहीं हैं। आपसे निवेदन, अगर आप में जान है, जोर है, BJP वाले लोगों से टकराएं जिन लोगों ने रास्ता बंद किया हुआ है। हम अपनी लड़ाई बड़ी शांति प्रिय तरीके से लड़ रहे हैं। हम प्रशासन को, पंजाब प्रशासन को बताना चाहते हैं और हरियाणा प्रशासन को भी कि इन लोगों ने हमारे ऊपर हमला किया, इनके ऊपर बनती हुई कार्रवाई करनी चाहिए। और जो दुख की बात है, यहाँ के आसपास के लोग यहाँ पर अपने भाइयों के ऊपर हमला किया, यहाँ पर स्टेज को कब्जाने की कोशिश की। उन कपड़ा व्यापारियों से भी निवेदन है कि आप समय बताकर आएँ कि कब हमने लड़ना है। किसान साथियों, सभी से अपील है, संयम बनाकर रखें और मोर्चे पर गिनती रखें और सरकार से, प्रशासन से कहना चाहिए इनके ऊपर बनती कार्रवाई करें। अगर इन लोगों के ऊपर सुभाष बत्रा जो कपड़ा मार्केट के प्रधान हैं, बत्रा, गुलाटी और उनके साथ जितने गुंडे यहाँ पर पहुंचे थे, उन सब के ऊपर बनती हुई कार्रवाई करनी चाहिए, वरना फिर आंदोलन का सामना करना पड़ेगा। वो चाहे अंबाले के अंदर करना पड़े, चाहे पंजाब के अंदर करना पड़े। हम सब लोगों की डिमांडें के लिए आंदोलन कर रहे हैं। ना ही हमारा सड़क के ऊपर बैठने का कोई हमारी कोई मजबूरी है या हमें कोई शौक से यहाँ पर बैठे हैं। हम अपनी डिमांडों के लिए बैठे हैं। हम 500 फुट दूर, 500 मीटर दूर बैठे हैं और इन लोगों ने 13 तारीख से पहले, 8 दिन पहले रास्ते बंद कर दिए गए थे। इनकी अपनी कमजोरियां हैं। हम बता देना चाहते हैं सभी साथियों को कि सरकार ने हमारे साथ वादे किए, उन वादों के ऊपर जब 10 साल इन लोगों ने कोई काम नहीं किया, तब हम दिल्ली की तरफ जा रहे थे। और जब तक हम दिल्ली नहीं जाएंगे, अपना आंदोलन जारी रखेंगे। जब तक हमारी डिमांडें पूरी नहीं होती, तब तक हम अपना आंदोलन जारी रखेंगे। ये कोई हमारी बात लुकी और छिपी हुई नहीं है। कपड़ा मार्केट के लोगों से अपील है, निवेदन भी है, बेनती भी है, आप अंबाले के हरियाणा की सरकार को कहें जाकर कि आपने रास्ते बंद किए हैं या हमने कोई रास्ता बंद किया हो, मोर्चे की तरफ से कोई गाड़ी आए, कोई मोटरसाइकिल आए, वहां पर हम नहीं रोकते। यहाँ पर रोकती है हरियाणा की सरकार, यहाँ पर रोकती है भारत की सरकार। सभी लोगों से अपील है, आओ सब मिलकर रास्ता खोलेंगे, समा रखते हैं। कपड़ा मार्केट वाले साथियों से भी अपील है, और जो ये साथी शंभू के आसपास के लोग हैं, जो कपड़ा मार्केट वाले लोगों के साथ मिलकर यहाँ गुंडागर्दी करने आए थे, वो भी आए, सब मिलकर रास्ता खोलेंगे। या सरकार हमारी डिमांडें पूरी करे हमने कोई रास्ता नहीं रोका, रास्ता रोका हुआ सरकारों से। आप लोग ये गुंडागर्दी हमारे ऊपर कर रहे हो, ये गुंडागर्दी आप BJP वाले लोगों से करें, पंजाब सरकार से करें, जिन्होंने मिलकर आज ऑपरेशन किया है। यहाँ पर कोई भी पुलिस अधिकारी मौजूद थे चौकी में, कोई भी वहां तक नहीं गया, कोई भी घटना घट जाती, प्रशासन अधिकारी जिम्मेदार थे कि नहीं थे? लेकिन हम सभी लोगों से अपील करते हैं, हमने कोई भी किसी तरह का माहौल खराब नहीं करना और सब साथियों से अपील है, इन सरकारों के ऊपर दबाव बनाएं, हमारे ऊपर दबाव बनाने की कोशिश ना करें। हम शांति प्रिय तरीके से पहले भी आंदोलन लड़े हैं और आज भी लड़ेंगे। आप लोगों ने आज बहुत उकसाने की कोशिश की, लेकिन हमारे किसी किसान साथी ने हाथ नहीं उठाया, किसी किसान साथी ने कोई धक्काशाही नहीं करी, लेकिन आप लोगों ने जो बदमाशी की है, इसका खामियाजा आप लोगों को भुगतना पड़ेगा।